ਭਾਈ ਮਨਜੀਤ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਛੱਡ ਦਿੱਤਾ ਹੈ। ਉਹਨਾਂ ਆਖਿਆ ਕਿ ਐਸਜੀਪੀਸੀ ਮੈਂਬਰ ਉਹ ਰਹਿਣਗੇ, ਪਰ ਅਕਾਲੀ ਦਲ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦੀ ਗੱਲ ਕਹੀ ਹੈ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਹਮਾਇਤ ਦੇਣ ਦੀ ਬਜਾਏ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਉਹਨਾਂ ਨੇ ਕਰ ਦਿੱਤੀ ਹੈ। ਉਹਨਾਂ ਨੇ ਹਾਲ ਹੀ ਦੇ ਵਿੱਚ ਫੇਸਬੁੱਕ ਉੱਤੇ ਪੋਸਟ ਸਾਂਝੀ ਕੀਤੀ ਹੈ। ਜੀ ਹਾਂ, ਉਹਨਾਂ ਨੇ ਵੀਡੀਓ ਪੋਸਟ ਕੀਤੀ ਹੈ। ਵੀਡੀਓ ਪੋਸਟ ਕਰਦੇ ਉਹਨਾਂ ਨੇ ਲਿਖਿਆ ਕਿ ਮੇਰਾ ਬਾਦਲ ਪਰਿਵਾਰ ਤੋਂ ਅਸਤੀਫਾ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਅਤੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਹਮਾਇਤ ਦਾ ਐਲਾਨ। ਕੀ ਕੁਝ ਕਿਹਾ ਉਹਨਾਂ ਨੇ ਇਸ ਵੀਡੀਓ ਦੇ ਵਿੱਚ, ਆਓ ਸੁਣਦੇ ਹਾਂ।
ਪਰ ਇਹ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਬਣ ਕੇ ਰਹਿ ਗਿਆ। ਅਕਾਲੀ ਦਲ ਚੋਂ ਜਿਹੜੀ ਹੈ ਉਹ ਅਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ। ਹੁਣ ਤਾਂ ਕੇਵਲ ਤੇ ਕੇਵਲ ਵਿਖਾਵਾ ਰਹਿ ਗਿਆ ਔਰ ਝੋਲੀ ਚੁੱਕ ਲੋਕ ਜਿਨ੍ਹਾਂ ਨੂੰ ਪੰਥ ਦਾ ਊੜਾ ਐੜਾ ਨਹੀਂ ਆਉਂਦਾ, ਉਹ ਲੋਕ ਇੱਕ ਪਰਿਵਾਰ ਦੇ ਦੁਆਲੇ ਜਿਹੜੇ ਆ ਉਹਨਾਂ ਨੇ ਘੇਰਾ ਘੱਤ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਔਰ ਮੈਂ ਪਾਰਟੀ 'ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ ਔਰ ਮੈਂ ਨਹੀਂ, ਮੇਰੇ ਹੋਰ ਵੀ ਕਈ ਪੰਥਕ ਹਿਤੈਸ਼ੀਆਂ ਨੇ ਕੀਤੀ, ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ, ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਸੋ ਪਰ ਅਸੀਂ ਉਹ 'ਚ ਕਾਮਯਾਬ ਨਹੀਂ ਹੋ ਸਕੇ। ਸੋ ਮੈਂ ਜਦੋਂ ਬੇਅਦਬੀ ਹੋਈ ਸੀ ਔਰ ਬਰਗਾੜੀ ਮੋਰਚਾ ਲੱਗਾ ਸੀ, ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ, ਜਿਸ ਤੋਂ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰ ਖਾਣ ਲੱਗ ਪਿਆ। ਔਰ ਉਸ ਤੋਂ ਬਾਅਦ ਵੀਹ ਸੌ ਅਠਾਰਾਂ ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਆਏ ਸਨ, ਮੈਂ ਬੈਠਾ ਸੀ, ਮੇਰਾ ਬੇਟਾ ਕੰਵਰ ਚੜ੍ਹ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਅਮਰਜੀਤ ਕੌਰ ਜੀ ਮੇਰੀ ਧਰਮ ਪਤਨੀ ਬੈਠੇ ਸਨ ਔਰ ਅਸੀਂ ਪੰਜੇ ਸੀ। ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਔਰ ਸਾਡੀ ਸਰਕਾਰ ਵਿੱਚ ਜਿਹੜੀ ਬੇਅਦਬੀ ਹੋਈ ਹੈ ਤੇ ਭਾਵੇਂ ਆਪਾਂ ਬੇਅਦਬੀ ਤੁਸੀਂ ਕਰਵਾਈ ਹੈ ਚਾਹੇ ਨਹੀਂ ਕਰਵਾਈ, ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ ਜਿਹੜੀ ਕਿ ਇੱਕ ਪੰਥਕ ਪਾਰਟੀ ਹੈ, ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ। ਔਰ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਦੋਸ਼ੀ ਇਹਦੇ 'ਚ ਸਾਬਤ ਹੋ ਜਾਊ। ਮੈਂ ਕਹਿੰਦੀ ਦੋਸ਼ੀ ਨਹੀਂ, ਤੁਸੀਂ ਬਰੀ ਹੋ ਜਾਣਾ। ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਖ ਨਤਮਸਤਕ ਹੁੰਦਾ ਹੈ, ਆਪਾ ਸਮਰਪਿਤ ਕਰ ਦਿੰਦਾ ਹੈ, ਤੇ ਜੇ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੇਵਾ ਲਾ ਦਿੰਦਾ ਹੈ ਤਾਂ ਉਹ ਸਾਰੇ ਜਿਹੜਾ ਗੁਨਾਹ ਹੈ ਜਾਂ ਜੋ ਵੀ ਗਲਤੀ ਹੋਈ ਹੁੰਦੀ ਆ ਉਹ ਮਾਫ ਜਿਹੜੀ ਹੈ ਖਾਲਸਾ ਪੰਥ ਕਰ ਦਿੰਦਾ। ਲੇਕਿਨ ਮੇਰੇ ਘਰੋਂ ਇਹ ਗੱਲ ਜਿਹੜੀ ਹੋ ਕੇ ਗਈ। ਬਾਅਦ ਵਿੱਚ ਜਿਹੜੇ ਲੋਕ ਉਹਨਾਂ ਦੇ ਲਾਗੇ ਸਨ, ਕਿਚਨ ਕੈਬਨਿਟ ਵਿੱਚ ਉਹਨਾਂ ਦੀ ਸਨ, ਉਹਨਾਂ ਨੇ ਉਹਨਾਂ ਨੂੰ ਮਾਫੀ ਨਹੀਂ ਮੰਗਣ ਦਿੱਤੀ। ਔਰ ਫਿਰ ਉਸ ਤੋਂ ਬਾਅਦ ਵੀਹ ਸੌ ਬਾਈ ਵਿੱਚ ਮੈਂ ਫਿਰ ਅਖਬਾਰ ਵਿੱਚ ਇੱਕ ਬਿਆਨ ਦਿੱਤਾ, ਜਦੋਂ ਵੀਹ ਸੌ ਬਾਈ ਦੀਆਂ ਇਲੈਕਸ਼ਨਾਂ ਹਾਰ ਗਈਆਂ ਤੇ ਅਕਾਲੀ ਦਲ ਮਹਿਜ਼ ਤਿੰਨ ਸੀਟਾਂ ਤੇ ਸੀਮਿਤ ਹੋ ਕੇ ਰਹਿ ਗਿਆ, ਤਾਂ ਮੈਂ ਉਦੋਂ ਵੀ ਇੱਕ ਅਖਬਾਰ ਵਿੱਚ ਬਿਆਨ ਦਿੱਤਾ ਸੀ, ਕਿਉਂਕਿ ਕਈ ਲੋਕ ਕਹਿਣਗੇ ਕਿ ਇਹਨੇ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ, ਕਿਉਂਕਿ ਅਸੀਂ ਚੰਗੀ ਗੱਲ ਨੂੰ ਵੀ ਕਈ ਵਾਰ ਕਈ ਲੋਕ ਆਪਣੀਆਂ ਮਾੜੀਆਂ ਐਨਕਾਂ ਲਾ ਕੇ ਜਿਹੜੀਆਂ ਨੇ ਉਹ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਆ। ਇਸ ਕਰਕੇ ਮੈਂ ਅਖਬਾਰ ਦੀ ਜਿਹੜੀ ਉਹ ਕਟਿੰਗ ਆ ਉਹ ਵੀ ਪੇਸ਼ ਕਰ ਸਕਦਾ ਹੈ, ਔਰ ਉਹਦੇ 'ਚ ਮੈਂ ਕਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਬਦਲਣੀ ਚਾਹੀਦੀ ਹੈ। ਸੋ ਉਹਦੇ ਵਾਸਤੇ ਜਿਨ੍ਹਾਂ ਨੂੰ ਹੁਣੇ ਅਜੇ ਤਾਜ਼ਾ ਤਾਜ਼ਾ ਰਵੀਕਰਨ ਸਿੰਘ ਕਾਹਲੋਂ ਨੂੰ ਕੱਢਿਆ, ਉਹਨਾਂ ਦੇ ਘਰ ਇੱਕ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਚੰਦੂ ਮਾਜਰਾ ਸਾਹਿਬ ਔਰ ਅਟਵਾਲ ਸਾਹਿਬ ਤੇ ਜਿਹੜੇ ਉਹ ਆਪਣੇ ਹੈਗੇ ਅਯਾਲੀ ਸਾਹਿਬ ਤੇ ਹੋਰ ਵੀ ਉਹਦੇ 'ਚ ਪੰਥਕ ਹਿਤੈਸ਼ੀ ਜਿਹੜੇ ਆ ਇਕੱਤਰ ਹੋਏ ਸਨ, ਲੇਕਿਨ ਉੱਧਰ ਕੋਈ ਉਹ ਸਾਰਥਕ ਫੈਸਲਾ ਨਾ ਲੈ ਸਕੇ। ਤਾਂ ਉਹਦੇ ਉਹ ਵੀ ਜਿਹੜੀ ਜਦੋਂ ਕਨਸੋ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪ੍ਰਧਾਨ ਸਾਹਿਬ ਨੂੰ ਗਈ, ਤੇ ਉਹ ਉਸ ਦਿਨ ਤੋਂ ਵੀ ਮੇਰੇ ਨਾਲ ਔਰ ਖਾਸ ਕਰਕੇ ਜਿਹੜੀ ਪੰਥਕ ਸੋਚ ਰੱਖਦੇ ਸਨ ਲੋਕ, ਉਹਨਾਂ ਨਾਲ ਢਿੱਡੋਂ ਜਿਹੜੀ ਹੈ ਉਹ ਖਾਰ ਖਾ ਖਾਂਦੇ ਰਹੇ। ਤੋ ਮੈਂ ਸਮਝਦਾ ਹਾਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਤਾਂ ਕਿਸੇ ਪੰਥਕ ਚਿਹਰੇ ਦੀ ਲੋੜ ਰਹਿ ਗਈ ਹੈ, ਨਾ ਕਿਸੇ ਕੁਰਬਾਨੀ ਵਾਲੇ ਦੀ ਰਹਿ ਗਈ ਹੈ, ਨਾ ਕਿਸੇ ਸ਼ਹੀਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਜਿਹੜਾ ਹੈ ਉਹ ਪੰਥਕ ਸਿਧਾਂਤਾਂ ਤੋਂ ਥਿੜਕ ਗਿਆ, ਨਾ ਜੇਲ੍ਹ ਦੀ ਲੋੜ ਰਹੀ। ਔਰ ਮੈਂ ਅੱਠ ਸਾਲ ਜੇਲ੍ਹ ਕੱਟੀ ਆ ਤੇ ਉੱਨੀ ਸੌ ਪਚਾਸੀ ਵਿੱਚ ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗੱਲਬਾਤ ਲਈ ਸੱਦਿਆ ਸੀ, ਜਿੱਥੇ ਅਸੀਂ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਢੱਠੇ ਤੇ ਕੁਰਸੀ ਡਾਹੁਣ ਤੋਂ ਇਨਕਾਰ ਕਰ ਦਿੱਤਾ, ਔਰ ਰਾਜੀਵ ਲੌਂਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ ਉਹ ਸਾਰਿਆਂ ਦੇ ਸਾਹਮਣੇ ਆਇਆ। ਸੋ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹਦੀ ਨੀਂਹ ਕੁਰਬਾਨੀ ਤੇ ਜੇਲ੍ਹ ਤੇ ਸ਼ਹੀਦੀ ਤੇ ਰੱਖੀ ਗਈ ਸੀ, ਉਹ ਅਕਾਲੀ ਦਲ ਅੱਜ ਉਸ ਸਿਧਾਂਤ ਤੋਂ, ਉਸ ਵਿਚਾਰ ਤੋਂ, ਉਸ ਪਰੰਪਰਾ ਤੋਂ ਜਿਹੜਾ ਹੈ ਉਹ ਥਿੜਕ ਚੁੱਕਾ ਹੈ। ਔਰ ਅਕਾਲੀ ਦਲ ਅੱਗੇ ਜੇਲ੍ਹ ਮਾਪਦੰਡ ਜੇਲ੍ਹ ਸੀ, ਕੁਰਬਾਨੀ ਹੀ ਜਾਂ ਆਪਣੇ ਸ਼ਹੀਦੀ ਸੀ, ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਦੇਣੀ ਉਹਦੇ ਕੋਲ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ। ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ। ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤਾਂ ਮੇਰੀ ਮਾਂ ਜਥੇਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ। ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਉਹ ਰਹਿਣਾ ਔਰ ਆਖਰੀ ਸਾਹ ਇਹਦੇ 'ਚ ਲੈਣਾ। ਲੇਕਿਨ ਅੱਜ ਮੈਂ ਬਾਦਲ ਦਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦਿੰਦਾ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਉਹਨਾਂ ਦੀ ਮੈਂ ਹਮਾਇਤ ਦਾ ਪੁਰਜ਼ੋਰ ਐਲਾਨ ਕਰਦਾ, ਕਿਉਂਕਿ ਉਹ ਜੇਲ੍ਹ ਵਿੱਚ ਬੰਦ ਨੇ ਔਰ ਬੜੇ ਧੱਕੇਸ਼ਾਹੀ ਹੋਈ ਹੈ ਔਰ ਐਨ ਐਸ ਏ ਲੱਗੀ ਹੈ। ਭਾਵੇਂ ਕਿ ਐਨ ਐਸ ਏ ਮੇਰੇ ਤੇ ਵੀ ਦੋ ਸਾਲ ਦੀ ਲੱਗੀ ਸੀ, ਲੇਕਿਨ ਜੇਲ੍ਹ ਕੱਟਣੀ ਬੜੀ ਔਖੀ ਹੈ। ਦੇਣੀ ਤਾਂ ਸ਼ਹੀਦੀ ਸਭ ਤੋਂ ਔਖੀ ਹੈ, ਲੇਕਿਨ ਜੇਲ੍ਹ ਕੱਟਣੀ ਵੀ ਬੜੀ ਔਖੀ ਹੈ। ਮੈਂ ਅੱਠ ਸਾਲ ਜੇਲ੍ਹ ਕੱਟੀ ਹੈ, ਜਿਹਦੇ ਵਿੱਚ ਅੰਮ੍ਰਿਤਸਰ ਜੇਲ੍ਹ, ਜਲੰਧਰ ਜੇਲ੍ਹ, ਲੁਧਿਆਣਾ ਜੇਲ੍ਹ, ਪਟਿਆਲਾ ਜੇਲ੍ਹ, ਸੰਗਰੂਰ ਜੇਲ੍ਹ, ਬਠਿੰਡਾ ਜੇਲ੍ਹ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ੍ਹ ਜਿਹੜੀ ਹੈ ਉਹ ਪੰਜ ਸਾਲ ਕੱਟੀ ਹੈ। ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਨੇ। ਸੋ ਜਿੱਥੇ ਮੁਲਾਕਾਤਾਂ ਵੀ ਜਿਹੜੀਆਂ ਨੇ ਪਿੱਛੇ ਪਰਿਵਾਰ ਉਹ ਨਹੀਂ ਸੀ ਜਾ ਸਕਦੇ, ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਮਾੜਾ ਲਫ਼ਜ਼ ਕਹਿਣਾ, ਨਾ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਹਿਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮਾੜਾ ਨਹੀਂ ਔਰ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾੜੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੀ ਇੱਕ ਆਵਾਜ਼ ਹੈ, ਸਿੱਖਾਂ ਦੀ ਇੱਕ ਸਰਬਉੱਚ ਸੰਸਥਾ ਹੈ, ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਹੋਂਦ ਵਿੱਚ ਆਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ, ਸ਼ਹੀਦਾਂ ਤੇ ਜੇਲ੍ਹਾਂ ਤੋਂ ਬਾਅਦ ਹੋਂਦ ਵਿੱਚ ਆਇਆ ਹੈ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਸ਼ਹੀਦੀਆਂ ਦੇਣ ਵਾਲੇ, ਕੁਰਬਾਨੀਆਂ ਦੇਣ ਵਾਲੇ ਔਰ ਜੇਲ੍ਹਾਂ ਕੱਟਣ ਵਾਲੇ ਲੋਕ ਹੈ, ਉਹਦੀ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ। ਤੋਂ ਮੈਂ ਬਾਦਲ ਪਰਿਵਾਰ ਤੋਂ ਅਸਤੀਫਾ ਦੇਣਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ। ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਆ ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ, ਜੋ ਭਾਈ ਬੇਅੰਤ ਸਿੰਘ ਦੇ ਹੋਣਹਾਰ ਸੁਪੁੱਤਰ ਨੇ, ਉਹਨਾਂ ਦੀ, ਔਰ ਫਿਰੋਜ਼ਪੁਰ ਤੋਂ ਮੈਂ ਕਾਹਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਦੀ ਆਪਣੇ ਹਮਾਇਤ ਦਾ ਜਿਹੜਾ ਉਹ ਐਲਾਨ ਕਰਦਾ। ਔਰ ਮੇਰਾ ਮਨ ਬੜਾ ਭਰਿਆ ਕਿ ਮੈਨੂੰ ਚਾਲੀ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਧੱਕੇ ਖਾਂਦਿਆਂ ਨੂੰ ਔਰ ਸਾਡੇ ਕਈ ਵਾਰਾਂ ਪ੍ਰਧਾਨ ਜੀ ਦੇ ਬੂਹੇ ਤੇ ਬਹਿ ਕੇ ਵੀ ਅਸੀਂ ਪੰਜ ਪੰਜ ਸੱਤ ਸੱਤ ਦਿਨ ਵਾਪਸ ਆ ਜਾਂਦੇ ਸੀ ਔਰ ਹੋਰ ਵੀ ਜਿਹੜੇ ਮਾਝੇ ਦੇ ਲੀਡਰ ਉਹਨਾਂ ਦੇ ਵੀ ਬੂਹੇ ਅੱਗੇ ਬਹਿ ਕੇ ਵਾਪਸ ਆ ਜਾਂਦੇ ਸੀ, ਪਰ ਸਾਨੂੰ ਰਾਹ ਨਹੀਂ ਸੀ ਕੋਈ ਵੀ। ਇੱਕ ਮੈਨੂੰ ਜੇ ਮਾਫ ਕਰਨ ਬਾਹਰਲੇ ਸਿੰਘ ਤੇ ਉਹਨਾਂ ਤੇ ਵੀ ਥੋੜ੍ਹਾ ਜਿਹਾ ਮੈਂ ਮਤਲਬ ਮੈਨੂੰ ਗਿਲਾ ਹੈਗਾ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਦਦ ਕਰਤੀ, ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ, ਲੇਕਿਨ ਜਿਹੜੇ ਅਸੀਂ ਪੰਥਕ ਪਰਿਵਾਰ ਸੀ, ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ, ਜਿੰਦੇ ਸੁੱਖੇ ਦਾ ਪਰਿਵਾਰ ਸੀ, ਸਤਵੰਤ ਸਿੰਘ ਕੇਹਰ ਸਿੰਘ ਦਾ ਪਰਿਵਾਰ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ। ਸੋ ਸਾਡੇ ਪਰਿਵਾਰ ਦੇ ਸਤਾਰਾਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋ ਗਏ ਸਨ, ਲੇਕਿਨ ਬਾਹਰਲੀ ਸੰਗਤ ਨੇ ਕਦੇ ਵੀ ਜਿਹੜਾ ਹੱਥ ਹੈ ਉਹ ਮੇਰੇ ਤੇ ਨਹੀਂ ਰੱਖਿਆ। ਹੋ ਸਕਦਾ ਮੇਰੇ 'ਚ ਕੋਈ ਕਮੀ ਹੋਵੇ, ਲੇਕਿਨ ਮੈਂ ਤਨਦੇਹੀ ਨਾਲ ਔਰ ਇਮਾਨਦਾਰੀ ਨਾਲ ਜਿਹੜੀ ਹੈ ਉਹ ਪੰਥ ਦੀ ਤੇ ਪੰਜਾਬ ਦੀ ਸੇਵਾ ਕੀਤੀ ਹੈ। ਲੇਕਿਨ ਜਦੋਂ ਮੌਕਾ ਆਇਆ ਸੀ, ਇਮਤਿਹਾਨ ਆਇਆ ਸੀ, ਮੈਂ ਉਦੋਂ ਉੱਨੀ ਸੌ ਪਚਾਸੀ ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਜੋਧਪੁਰ ਜੇਲ੍ਹ ਚੋਂ ਛੱਡ ਦਿੱਤੀ ਸੀ ਤੇ ਪੰਜ ਸਾਲ ਜੇਲ੍ਹ ਕੱਟਣੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਸੀ। ਸੋ ਮੈਂ ਅੱਜ ਬਾਦਲ ਪਰਿਵਾਰ ਤੋਂ ਅਸਤੀਫਾ ਦਿੰਦਾ ਤੇ ਇਹਨਾਂ ਪੰਥਕ ਪਰਿਵਾਰਾਂ ਦੀ ਮੈਂ ਹਮਾਇਤ ਦਾ ਐਲਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.